ਬੀਤੇ ਦਿਨੀ ਚੰਡੀਗੜ੍ਹ ਦੇ ਇੱਕ ਗੁਰਦੁਆਰਾ ਸਾਹਿਬ ਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੰਗਰ ਹਾਲ ਦੇ ਵਿੱਚ ਕੁਝ ਪ੍ਰਵਾਸੀ ਬਿਨਾਂ ਸਿਰ ਢਕੇ ਤੋਂ ਤੇ ਨਾਲ ਇੱਕ ਪ੍ਰਵਾਸੀ ਲੰਗਰ ਵੀ ਛਕਾ ਰਿਹਾ ਹੈ। ਪਿੰਡ ਡੱਡੂ ਮਾਜਰਾ, ਜਿੱਥੇ ਕਿ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਹੈ, ਇਸੇ ਗੁਰਦੁਆਰਾ ਸਾਹਿਬ ਦੀ ਇਹ ਵੀਡੀਓ ਹੈ ਜਿਸ ਜਗ੍ਹਾ ਦੇ ਉੱਤੇ ਪ੍ਰਵਾਸੀ ਜਿਹੜੇ ਲੰਗਰ ਛਕ ਰਹੇ ਸੀ। ਜਿਸ ਤੋਂ ਬਾਅਦ ਪ੍ਰਬੰਧਕ ਕਮੇਟੀ ਅਸੀਂ ਬੁਲਾ ਲਈ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਬੰਧਕ ਕਮੇਟੀ ਇਸ ਗੁਰਦੁਆਰਾ ਸਾਹਿਬ ਦੀ, ਤੇ ਜਿਸ ਜਗ੍ਹਾ ਉੱਤੇ ਵੀਡੀਓ ਵਾਇਰਲ ਹੋਈ ਹੈ ਤਾਂ ਉਹ ਵੀ ਤੁਹਾਨੂੰ ਜਗ੍ਹਾ ਦਿਖਾਉਂਦੇ ਆ। ਆਹ ਲੰਗਰ ਹਾਲ ਹੈ, ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਲਿਖਿਆ ਹੋਇਆ ਸੀ। ਬੰਦਾ ਵੀਡੀਓ ਵਾਇਰਲ ਕਰਨ ਵਾਲਾ, ਕਿਵੇਂ ਵਾਇਰਲ ਹੋਈ ਹੈ, ਇਹ ਕੁਤਾਹੀ ਕਿਵੇਂ ਹੋਈ ਤੁਹਾਤੋਂ?
ਜਦੇ ਹੀ ਪਹਿਲਾਂ ਗਲਤ ਕੰਮ ਕਰਦਾ, ਜਿਹਦੇ ਮਾਫੀ ਮੰਗ ਲੈਂਦਾ ਹੈ।
ਹਾਂ, ਪਰ ਤੁਹਾਡੀ ਪ੍ਰਬੰਧਕ ਕਮੇਟੀ ਕਿੱਥੇ ਸੀ ਜਦੋਂ ਪ੍ਰਵਾਸੀ ਆਣ ਕੇ ਅੰਦਰ ਲੰਗਰ ਹਾਲ ਦੇ ਵਿੱਚ ਲੰਗਰ ਛਕ ਰਹੇ ਨੇ, ਆਪ ਵਰਤਾ ਰਹੇ ਨੇ ਬਿਨਾਂ ਸਿਰ ਢੱਕੇ ਤੋਂ?
ਦੰਗਲ ਦਾ ਪ੍ਰੋਗਰਾਮ ਸੀ, ਅਸੀਂ ਉਧਰ ਉਧਰ ਬਿਜ਼ੀ ਹੋ ਗਏ ਜ਼ਿਆਦਾ ਕਰਕੇ।
ਗਲਤੀ ਮੰਨੀ ਹੈ, ਕੁਤਾਹੀ ਮੰਨੀ ਹੈ ਜਾਂ ਭੁੱਲ ਮੰਨੀ ਹੈ ਤੁਹਾਡੀ ਇਹ ਕਿ ਜਿਹੜੇ ਅੰਦਰ ਜਾ ਕੇ ਬਿਨਾਂ ਸਿਰ ਢੱਕੇ ਤੋਂ ਜਿਹੜੇ ਪ੍ਰਵਾਸੀ ਲੰਗਰ ਛਕ ਰਹੇ ਨੇ, ਬਿਨਾਂ ਜਿਹੜੇ ਪਾ ਵੀ ਆਪ ਰਹੇ ਨੇ?
ਭੁੱਲ ਹੈ ਨਹੀਂ ਸਾਡੀ ਨਾ ਭੁੱਲ ਹੈ ਇਹ, ਅਸੀਂ ਥੋੜੇ ਉੱਧਰ ਬਿਜ਼ੀ ਹੋ ਗਏ, ਇੱਥੇ ਕੋਈ ਲੰਗਰ ਵੱਲ ਦੇਖ ਨਹੀਂ ਪਾਇਆ।
ਹਾਂ, ਹਾਂ, ਹੂੰ। ਅੱਛਾ, ਹੁਣ ਤੁਹਾਡਾ ਲੰਗਰ ਹਾਲ ਦਾ ਕੰਮ ਚੱਲ ਰਿਹਾ ਇੱਥੇ?
ਹਾਂਜੀ ਹਾਂਜੀ।
ਹੁਣ ਕੌਣ ਲਾਏ ਹੋਏ ਮਿਸਤਰੀ ਇੱਥੇ, ਲੇਬਰ ਕਿਹੜੀ ਲਾਈ ਹੋਈ ਤੁਸੀਂ?
ਲੇਬਰਾਂ ਲੱਗੀ ਹੋਈ ਜੀ ਸਾਡੀ, ਪ੍ਰਵਾਸੀ ਪ੍ਰਵਾਸੀ ਮਜ਼ਦੂਰ ਆ ਜੀ।
ਪ੍ਰਵਾਸੀ ਆ ਹੁਣ ਵੀ? ਬੀਤੇ ਦਿਨੀ ਚੰਡੀਗੜ੍ਹ ਦੇ ਇੱਕ ਗੁਰਦੁਆਰਾ ਸਾਹਿਬ ਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੰਗਰ ਹਾਲ ਦੇ ਵਿੱਚ ਕੁਝ ਪ੍ਰਵਾਸੀ ਬਿਨਾਂ ਸਿਰ ਢਕੇ ਤੋਂ ਤੇ ਨਾਲ ਇੱਕ ਪ੍ਰਵਾਸੀ ਲੰਗਰ ਵੀ ਛਕਾ ਰਿਹਾ ਹੈ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਰੋਸ ਪਾਇਆ ਗਿਆ ਕਿ ਗੁਰੂ ਘਰਾਂ ਦੀ ਕਮੇਟੀ ਕਿੱਥੇ ਹੈ, ਜਿਸ ਕਮੇਟੀ ਨੇ ਧਿਆਨ ਨਹੀਂ ਦਿੱਤਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰੀਕੇ ਦੇ ਨਾਲ ਪ੍ਰਵਾਸੀ ਜਿਹੜੇ ਬਿਨਾਂ ਸਿਰ ਢਕੇ ਤੋਂ ਲੰਗਰ ਛਕ ਰਹੇ ਨੇ, ਸਿੱਖ ਮਰਿਆਦਾ ਦੇ ਉਲਟ ਚੱਲ ਰਹੇ ਨੇ। ਤਾਂ ਇਸ ਨੂੰ ਲੈ ਕੇ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ। ਚੰਡੀਗੜ੍ਹ ਦਾ ਪਿੰਡ ਡੱਡੂ ਮਾਜਰਾ, ਜਿੱਥੇ ਕਿ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਹੈ, ਇਸੇ ਗੁਰਦੁਆਰਾ ਸਾਹਿਬ ਦੀ ਇਹ ਵੀਡੀਓ ਹੈ ਜਿਸ ਜਗ੍ਹਾ ਦੇ ਉੱਤੇ ਪ੍ਰਵਾਸੀ ਜਿਹੜੇ ਲੰਗਰ ਛਕ ਰਹੇ ਸੀ ਬਿਨਾਂ ਸਿਰ ਢਕੇ ਤੋਂ। ਜਿਸ ਤੋਂ ਬਾਅਦ ਪ੍ਰਬੰਧਕ ਕਮੇਟੀ ਅਸੀਂ ਬੁਲਾ ਲਈ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਬੰਧਕ ਕਮੇਟੀ ਇਸ ਗੁਰਦੁਆਰਾ ਸਾਹਿਬ ਦੀ, ਤੇ ਜਿਸ ਜਗ੍ਹਾ ਉੱਤੇ ਵੀਡੀਓ ਵਾਇਰਲ ਹੋਈ ਹੈ ਤਾਂ ਉਹ ਵੀ ਤੁਹਾਨੂੰ ਜਗ੍ਹਾ ਦਿਖਾਉਂਦੇ ਆ। ਆਹ ਲੰਗਰ ਹਾਲ ਹੈ, ਤੁਸੀਂ ਦੇਖ ਸਕਦੇ ਹੋ ਕਿ ਲੰਗਰ ਹਾਲ ਲਿਖਿਆ ਹੋਇਆ ਹੈ, ਵਿੱਚ ਲਿਖਿਆ ਵੀ ਹੋਇਆ ਹੈ, ਲੰਗਰ ਹਾਲ ਵਿੱਚ ਜੋੜੇ ਲੈ ਕੇ ਜਾਣਾ ਮਨਾ ਹੈ। ਤਾਂ ਇਹ ਤਸਵੀਰਾਂ ਦੇਖੋ ਕਿ ਆਹ ਲੰਗਰ ਹਾਲ ਹੈ, ਜਿਸ ਲੰਗਰ ਹਾਲ ਦੇ ਵਿੱਚ ਪ੍ਰਵਾਸੀ ਬਿਨਾਂ ਸਿਰ ਢਕੇ ਤੋਂ ਲੰਗਰ ਛਕ ਰਹੇ ਸੀ। ਉੱਪਰ ਗੁਰੂ ਸਾਹਿਬ ਦੇ ਸਰੂਪ ਸੁਸ਼ੋਭਿਤ ਨੇ, ਨੀਚੇ ਲੰਗਰ ਹਾਲ ਬਣਾਇਆ ਹੋਇਆ ਹੈ। ਲੰਗਰ ਹਾਲ ਦੇ ਇੱਥੇ ਜਿਹੜਾ ਕੰਮ ਮੁਰੰਮਤ ਦਾ ਵੀ ਚੱਲ ਰਿਹਾ ਹੈ। ਤਾਂ ਇਸ ਨੂੰ ਲੈ ਕੇ ਕੁਝ ਪ੍ਰਵਾਸੀ ਆਪਣੇ ਤੌਰ ਤੇ ਲੰਗਰ ਛਕਾ ਵੀ ਰਹੇ ਸੀ। ਪਰ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਪ੍ਰਬੰਧਕ ਕਮੇਟੀ ਕਿੱਥੇ ਸੀ ਉਸ ਸਮੇਂ, ਪ੍ਰਬੰਧਕ ਕਮੇਟੀ ਨੇ ਕਿਉਂ ਨਹੀਂ ਧਿਆਨ ਦਿੱਤਾ, ਜਾਂ ਫਿਰ ਵੀਡੀਓ ਵਾਇਰਲ ਕੀਤੀ ਕਿਸ ਨੇ ਹੈ? ਇਸ ਨੂੰ ਲੈ ਕੇ ਸਾਡੇ ਨਾਲ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਾ ਸਾਹਿਬ ਦੀ ਹੈ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਇੱਕ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਡੱਡੂ ਮਾਜਰਾ ਗੁਰਦੁਆਰਾ ਸਾਹਿਬ ਦੀ, ਇਸੇ ਗੁਰਦੁਆਰਾ ਸਾਹਿਬ ਦੀ ਹੈ ਜੀ ਉਹ?
ਹਾਂਜੀ ਹਾਂਜੀ।
ਅੱਛਾ, ਕੌਣ ਸੀ ਬੰਦਾ ਵੀਡੀਓ ਵਾਇਰਲ ਕਰਨ ਵਾਲਾ, ਕਿਵੇਂ ਵਾਇਰਲ ਹੋਈ ਹੈ, ਇਹ ਕੁਤਾਹੀ ਕਿਵੇਂ ਹੋਈ ਤੁਹਾਤੋਂ ਵੀ?
ਇਹ ਬੰਦਾ ਜਿਹੜਾ ਵੀਡੀਓ ਵਾਇਰਲ ਕਰ ਰਿਹਾ ਜੀ, ਇਹਨੇ ਇੱਥੇ ਅਖਾੜਾ ਲਾਇਆ ਹੈ।
ਨੀਚੇ ਨੀਵੇਂ। ਹਾਂਜੀ।
ਉਹ ਆਪਣੇ ਆਪ ਦਾ ਧਾਰਮਿਕ ਅਖਾੜਾ ਲਾਉਂਦਾ, ਪਰ ਧਾਰਮਿਕ ਅਖਾੜੇ ਦੇ ਨਾਲ ਉਹ ਵਿੱਚ ਨਾ ਨਚਾਰ ਵੀ ਨਚਾਉਂਦਾ ਹੈ ਤੇ ਸਿੱਖ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰਦਾ ਹੈ।
ਅੱਛਾ ਜੀ। ਹੂੰ।
ਤੇ ਉਹਨੂੰ ਕਈ ਵਾਰੀ ਪਹਿਲਾਂ ਹਦਾਇਤਾਂ ਵੀ ਹੋਈਆਂ ਵੀ ਤੂੰ ਗਲਤ ਇਤਿਹਾਸ ਜਿਹੜਾ ਪੇਸ਼ ਨਾ ਕਰ, ਤੇ ਫਿਰ ਲੇਕਿਨ ਉਸਨੂੰ ਕਈ ਵਾਰੀ ਕਈ ਵਾਰੀ ਉਹਦੇ ਬਿਆਨ ਬਿਆਨ ਉਹਦੇ ਤੇ ਫਿਰ ਮਾਫੀ ਮੰਗ ਲੈਂਦਾ ਉਹ ਜਦੇ ਹੀ।
ਹੂੰ। ਹੂੰ। ਹਾਂ।
ਪਹਿਲਾਂ ਗਲਤ ਕੰਮ ਕਰਦਾ, ਜਦੇ ਮਾਫੀ ਮੰਗ ਲੈਂਦਾ ਹੈ।
ਹੂੰ।
ਤੇ ਉਹ ਆਪ ਵੀ ਨਸ਼- ਨ- ਸਾਨੂੰ ਪਤਾ ਲੱਗਿਆ ਵੀ ਉਹਦਾ ਜਦ ਪਿੱਛੇ ਪਿਛੋਕੜ ਦੇਖਿਆ ਵੀ ਉਹ ਨਸ਼ੇ ਨੁਸ਼ੇ ਵੀ ਕਰਦਾ ਹੈ।
ਹੂੰ।
ਕਈ ਵਾਰ ਉਹਦੇ ਨਾਲ ਝੜਪਾਂ ਹੋਈਆਂ ਹੈ। ਤੇ ਇਹ ਨਾ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਵੀਡੀਓ ਵਾਇਰਲ ਕੀਤੀ ਹੈ। ਸਾਡਾ ਮੁੰਡਾ ਨਾਲ ਬੈਠਾ ਪ੍ਰਸ਼ਾਦਾ ਛਕ ਰਿਹਾ, ਉਹਦੇ ਜਿਹੋ ਜਿਹੀ ਗੱਲਬਾਤ ਸੀ ਉਹਨੂੰ ਨਾਲ ਦੱਸ ਦਿੰਦਾ ਉਹ।
ਹੂੰ। ਪਰ ਤੁਹਾਡੀ ਪ੍ਰਬੰਧਕ ਕਮੇਟੀ ਕਿੱਥੇ ਸੀ ਜਦੋਂ ਪ੍ਰਵਾਸੀ ਆਣ ਕੇ ਅੰਦਰ ਲੰਗਰ ਹਾਲ ਦੇ ਵਿੱਚ ਲੰਗਰ ਛਕ ਰਹੇ ਨੇ, ਆਪ ਵਰਤਾ ਰਹੇ ਨੇ ਬਿਨਾਂ ਸਿਰ ਢੱਕੇ ਤੋਂ, ਸਿੱਖ ਮਰਿਆਦਾ ਦੇ ਉਲਟ ਹੋਇਆ ਸਾਰਾ ਕੁਝ, ਲੋਕਾਂ ਵਿੱਚ ਰੋਸ ਹੈ, ਸਿੱਖ ਸੰਗਤਾਂ ਵਿੱਚ ਰੋਸ ਹੈ, ਤੁਹਾਡੀ ਪ੍ਰਬੰਧਕ ਕਮੇਟੀ ਕਿੱਥੇ ਸੀ ਉਸ ਸਮੇਂ?
ਅਸੀਂ ਵੀ ਇੱਥੇ ਸੀ, ਪਰ ਇੱਥੇ ਵਿੱਚ ਨਾ ਥੋੜ੍ਹਾ ਜਿਹਾ ਕਿਉਂਕਿ ਲੰਗਰ ਦੰਗਲ ਦਾ ਪ੍ਰੋਗਰਾਮ ਸੀ, ਅਸੀਂ ਉੱਧਰ ਉੱਧਰ ਬਿਜ਼ੀ ਹੋ ਗਏ ਜ਼ਿਆਦਾ ਕਰਕੇ।
ਹੂੰ।
ਤੇ ਸਾਡੇ ਪ੍ਰਵਾਸੀ ਲੰਗਰ ਵਰਤਾਉਂਦੇ ਆ ਇੱਥੇ, ਸਿਰ ਢੱਕ ਕੇ ਜਿਹੜਾ ਮੁੰਡਾ ਵਰਤਾ ਰਿਹਾ ਹੈ ਨਾ, ਉਹ ਪਹਿਲਾਂ ਵੀ ਲੰਗਰ ਵਰਤਾਉਂਦੇ ਆ ਇੱਥੇ, ਸਿਰ ਢੱਕ ਕੇ ਵਰਤਾਉਂਦੇ ਆ, ਉਹ ਖਾਂਦੇ ਵੀ ਆ, ਵਰਤਾਉਂਦੇ ਵੀ ਆ।
ਅੱਛਾ। ਹੂੰ। ਹੂੰ।
ਤੇ ਇੱਥੇ ਬੱਚੇ ਜਿਹੜੇ ਆ ਬਾਹਰ ਮੌਸਮ ਖਰਾਬ ਹੋਣ ਕਰਕੇ ਉਹ ਸਾਰੇ ਇੱਕਦਮ ਅੰਦਰ ਆ ਗਏ, ਤੇ ਇਸ ਕਰਕੇ ਉਹ ਲੰਗਰ ਜਿਹੜਾ ਵਰਤਾ ਰਹੇ ਆ, ਕਿਸੇ ਨੇ ਸਿਰ ਢੱਕਿਆ ਹੋਇਆ, ਕਿਸੇ ਨੇ ਨਹੀਂ ਵੀ ਢੱਕਿਆ ਹੋਇਆ, ਬੱਚੇ ਆ ਨਾਲ, ਕੁਝ ਬੀਬੀਆਂ ਆ ਨਾਲ ਉਹਨਾਂ ਦੇ।
ਹਾਂ। ਹੂੰ। ਹੂੰ। ਹੂੰ।
ਤੇ ਇੰਨਾ ਦਾ ਰਸ਼ ਵੀ ਨਹੀਂ ਹੈਗਾ ਇੱਥੇ ਦੇ ਹਾਲ ਦੇ ਵਿੱਚ।
ਹੂੰ। ਹੂੰ।
ਜੇ ਬਹੁਤ ਬੜਾ ਲੰਗਰ ਹੁੰਦਾ ਤਾਂ ਸਾਡੀ ਸਾਰੀ ਕਮੇਟੀ ਇੱਥੇ ਹੁੰਦੀ ਹੈ, ਪਰ ਲੰਗਰ ਛੋਟਾ ਸੀ।
ਹੂੰ।
ਇਹ ਤਾਂ ਇੱਕ ਖੇੜੇ ਵਾਲਿਆਂ ਦਾ ਇੱਕ ਜਿਹਨੂੰ ਅਸੀਂ ਭੰਡਾਰਾ ਹੈ।
ਹੂੰ।
ਹੁਣ ਭੰਡਾਰਾ ਹੋਣ ਕਰਕੇ ਅਸੀਂ ਇੰਨਾ ਪ੍ਰਬੰਧਕ ਕਮੇਟੀ ਨੇ ਪ੍ਰਬੰਧ ਨਹੀਂ ਕੀਤਾ ਵੀ ਚਲੋ ਉਹਨਾਂ ਨੇ ਕਰ ਲੈਣਾ ਹੈ।
ਅੱਛਾ, ਇਹ ਜਿਹੜਾ ਤੁਸੀਂ ਤੁਸੀਂ ਲ- ਲੰਗਰ ਹਾਲ ਦੀ ਵੀਡੀਓ ਵਾਇਰਲ ਹੋਈ ਹੈ, ਇਹ ਗੁਰੂ ਘਰ ਦਾ ਪ੍ਰਸ਼ਾਦਾ ਨਹੀਂ ਸੀ, ਇਹ ਭੰਡਾਰੇ ਦਾ ਪ੍ਰਸ਼ਾਦਾ ਸੀ,
ਇਹ ਖੇੜੇ ਦਾ ਨਹੀਂ, ਇਹ ਇਹ ਭੰਡਾਰਾ ਸੀ,
ਭੰਡਾਰਾ,
ਭੰਡਾਰਾ ਸੀ।
ਇਹ ਤਾਂ ਖੇੜੇ ਦਾ ਭੰਡਾਰਾ ਸੀ।
ਖੇੜੇ ਦਾ ਭੰਡਾਰਾ ਸੀ।
ਇਸ ਕਰਕੇ ਅਸੀਂ ਇਸ ਵਿੱਚ ਭੰਡਾਰਾ ਹੈਗਾ।
ਅੱਛਾ।
ਇਹ ਤਾਂ ਜੇ ਲੰਗਰ ਹੁੰਦਾ ਸੀ, ਲੰਗਰ ਦੇ ਜੇ ਮਰਿਆਦਾ ਥੋੜ੍ਹੀ ਹੋਣ ਦਿੰਦੇ ਆ।
ਹਾਂ। ਹੂੰ।
ਇੱਥੇ ਚੌਵੀ ਘੰਟੇ ਸਾਡੇ ਬੰਦੇ ਰਹਿੰਦੇ ਆ, ਆਪ ਅਸੀਂ ਬਣਾਉਂਦੇ ਹਾਂ, ਆਪ ਬਣਾਉਂਦੇ ਹਾਂ।
ਹੂੰ।
ਇਹਦਾ ਲੰਗਰ ਬਣਾਇਆ ਵੀ ਬਾਹਰੋਂ ਹੈ, ਭੰਡਾਰਾ ਸੀ।
ਹਾਂ। ਭੰਡਾਰਾ।
ਭੰਡਾਰਾ ਕਰਕੇ ਅਸੀਂ ਥੋੜ੍ਹੇ ਸੁਸਤ ਹੋ ਗਏ ਵੀ
ਹੂੰ।
ਉਹ ਮੌਸਮ ਖਰਾਬ ਹੋਣੇ ਕਰਕੇ ਕਰਿਆ ਵੀ
ਚਲੋ ਚੱਲ ਗਿਆ, ਤੇ ਮੌਸਮ ਕਰਕੇ ਅੰਦਰ ਹੋ ਗਏ। ਇਹ ਭੰਡਾਰਾ ਹੈ, ਇਹ ਖੇੜੇ ਦਾ ਲੰਗਰ
ਹੂੰ।
ਤਾਂ ਨਹੀਂ ਨਹੀਂ
ਨਹੀਂ ਹੈ।
ਅੱਛਾ ਪ੍ਰਧਾਨ ਜੀ, ਜੇ ਪ- ਪ੍ਰਧਾਨ ਜੀ, ਜਿੱਦਣ ਵੀਡੀਓ ਵਾਇਰਲ ਹੋਈ ਹੈ, ਤੁਹਾਡੀ ਕਮੇਟੀ ਕਿੱਥੇ ਸੀ?
ਗ- ਨਹੀਂ, ਅਸੀਂ ਗਲੀ 'ਚ ਲਾਉਂਦੇ ਆ ਵੈਸੇ। ਹਾਂਜੀ ਹਾਂਜੀ।
ਦੱਸਿਆ ਕਿ ਦੰਗਲ ਦੇ ਵਿੱਚ ਸੀ, ਉਦੋਂ ਕੁਸ਼ਤੀ ਦੰਗਲ ਹੈ ਸੀ, ਸੱਚ ਦੱਸਿਓ।
ਕੁਸ਼ਤੀ ਦੰਗਲ ਸੀਗਾ ਉਸ ਦਿਨ ਜੀ।
ਹੂੰ।
ਅਸੀਂ ਝੰਡੀ ਲੈ ਕੇ ਨਿਕਲੇ ਜੀ ਤਿੰਨ ਵਜੇ ਇੱਥੋਂ, ਢਾਈ ਵਜੇ ਸਾਡਾ ਟਾਈਮ ਸੀਗਾ, ਅਸੀਂ ਥੋੜੇ ਜਿਹੇ ਲੇਟ ਹੋ ਗਏ।
ਹਾਂ। ਹੂੰ।
ਤਿੰਨ ਵਜੇ ਅਸੀਂ ਝੰਡੀ ਲੈ ਕੇ ਨਿਕਲ ਗਏ ਪਿੰਡ ਚੋਂ, ਸਾਢੇ ਤਿੰਨ ਵਜੇ ਅਸੀਂ ਦੰਗਲ 'ਚ ਚਲੇ ਗਏ ਸੀਗੇ।
ਹਾਂ। ਹੂੰ।
ਉਹ ਉੱਥੋਂ ਰੋਟੀ ਖਾਣ ਆਇਆ ਹੋਣਾ ਇੱਥੇ ਜੀ, ਲੰਗਰ ਛਕਣ ਆਇਆ, ਉਹਨੇ ਆ ਕੇ ਵੀਡੀਓ ਬਣਾਉਣ ਲੱਗ ਗਿਆ।
ਹੂੰ। ਹੂੰ।
ਸਾਨੂੰ ਤਾਂ ਦੱਸੀ ਨਹੀਂ ਕਿਸੇ ਨੇ ਵੀ। ਸਾਨੂੰ ਤਾਂ ਬਾਅਦ ਚ ਸ਼ਾਮ ਨੂੰ ਮੈਂ ਜਦੋਂ ਮੈਂ ਘਰੇ ਗਿਆ ਨਾ ਰਾਤ ਨੂੰ ਨੌ ਵਜੇ, ਸਾਢੇ ਨੌ ਵਜੇ ਮੈਂ ਜਾ ਕੇ ਮੋਬਾਈਲ ਚਾਰਜਿੰਗ ਤੇ ਲਾਇਆ, ਮੇਰੀ ਬੇਟੀ ਨੇ ਦੇਖਿਆ ਵੀ ਡੈਡੀ ਕਹਿੰਦੀ ਵੀ ਇਹ ਤੁਹਾਡੇ ਗੁਰਦੁਆਰੇ ਦਾ ਪਾਇਆ ਹੋਇਆ ਕਿਸੇ ਨੇ।
ਹੂੰ।
ਮੈਂ ਜਦੇ ਸਾਰਿਆਂ ਨੂੰ ਫੋਨ ਫਾਨ ਕੀਤੇ ਇੱਕ ਦੂਜੇ ਨੂੰ ਵੀ ਇਹ ਤਾਂ ਗਲਤ ਹੋ ਰਿਹਾ ਕੰਮ ਇਹ।
ਹਾਂਜੀ। ਹਾਂਜੀ।
ਫਿਰ ਸਵੇਰੇ ਅਸੀਂ ਅ, ਰਾਤ ਨੂੰ ਇਕੱਠੇ ਹੋ ਗਏ ਫਿਰ ਦੂਜੇ ਦਿਨ ਜੀ।
ਹੂੰ। ਹੂੰ।
ਦੂਜੇ ਦਿਨ ਫਿਰ ਉਹਦੀ ਝੱਟ ਬਾਅਦ ਲਾਈ ਉਹਦੀ ਪੂਰੀ ਬਹੁਤ ਬੁਰੀ ਤਰ੍ਹਾਂ। ਬੰਦਾ ਨਹੀਂ ਗਏ ਇਹੋ ਜਿਹਾ ਬੰਦਾ, ਪਹਿਲਾਂ ਤਾਂ ਉਹ ਮੰਨਿਆ ਨਹੀਂ ਸਾਡੇ ਕੋਲ ਵੀ ਮੈਂ ਵੀਡੀਓ ਬਣਾਈ ਹੈ।
ਹੂੰ।
ਫਿਰ ਮੈਂ ਉਹਨੂੰ ਕਿਹਾ ਵੀ ਤੇਰਾ ਨਾਂ ਹੈ ਤੇ ਤੇਰੇ ਤੂੰ ਤੇਰੀ ਆਵਾਜ਼ ਹੈ ਤੇ ਤੂੰ ਬੋਲ ਰਿਹਾ।
ਹੂੰ। ਹੂੰ। ਹੂੰ।
ਵੀ ਬਾਅਦ ਚ ਮੰਨਿਆ ਸਾਡੇ ਕੋਲ ਕਾਫੀ ਦੇਰ ਬਾਅਦ, ਜਦ ਮੈਂ ਬਹੁਤ ਜ਼ਿਆਦਾ ਉਸਨੂੰ ਖਿੱਚਿਆ ਨਹੀਂ ਗਏ, ਬਹੁਤ ਨਹੀਂ ਗਏ, ਉਹਦੇ ਨਾਲ ਖਿੱਚਤਾਣੀ ਹੋਈ ਮੇਰੀ ਮੋਬਾਈਲ ਤੇ ਹੀ।
ਹੂੰ। ਹੂੰ।
ਫਿਰ ਮੈਨੂੰ ਕਹਿੰਦਾ ਕਹਿੰਦਾ ਵੀ ਤੁਸੀਂ ਸਰਦਾਰ ਜੀ ਐਂ ਕਰੋ ਵੀ ਤੁਸੀਂ ਆਪਣਾ ਸਪੀਕਰ ਬੰਦ ਕਰ ਲਓ ਮੋਬਾਈਲ ਦਾ।
ਅੱਛਾ, ਸਪੀਕਰ ਔਨ ਨਾ ਕਰੋ।
ਹਾਂ, ਵੀ ਔਨ ਨਾ ਕਰੋ ਸਪੀਕਰ, ਮੇਰੇ ਨਾਲ ਗੱਲ ਕਰ ਲਓ। ਮੈਂ ਕਿਹਾ ਮੇਰੀ ਕਮੇਟੀ ਬੈਠੀ ਮੇਰੇ ਕੋਲ, ਵੀ ਮੈਂ ਸਪੀਕਰ ਔਨ ਕਰਕੇ ਹੀ ਸੁਣਾਉਂਗਾ ਸਾਰਿਆਂ ਨੂੰ, ਮੈਂ ਤੇਰੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਜੋ ਵੀ ਹੋਇਆ। ਉਹ ਬੰਦਾ ਇੰਨਾ ਕਰਪਟ ਹੈ, ਇੰਨਾ ਕਰਪਟ ਹੈ, ਜਿੱਥੇ ਵੀ ਖਾੜਾ ਲਾਂਦਾ ਹੈ ਉਹ ਹਰ ਇੱਕ ਜਗ੍ਹਾ ਜਾ ਕੇ ਉਹ ਮਾਰੇ ਖਾ ਕੇ ਆਉਂਦਾ ਜੀ। ਆ ਝਾਂਪਰ ਦੇਖ ਲਓ, ਝਾਂਪਰ ਉਹਦੇ ਉੱਤੇ ਕੇਸ ਚੱਲ ਰਿਹਾ, ਉੱਥੇ ਵੀ ਰਮਦਾਸੀਆਂ ਨੂੰ ਗਲਤ ਬੋਲ ਕੇ ਆਇਆ ਉਹ ਗਾਉਣੇ ਗਾਉਣੇ। ਯਾਨੀ ਕਿ ਨਾ ਇਹ ਆਪਣੇ ਆਪ ਨੂੰ ਕਹਿੰਦਾ ਮੈਂ ਧਾਰਮਿਕ ਹੈ, ਨਹੀਂ, ਬਿਲਕੁਲ ਧਾਰਮਿਕ ਨਹੀਂ ਹੈ, ਬਿਲਕੁਲ ਨਹੀਂ ਹੈ। ਸਿੱਖੀ ਦੇ ਬਾਰੇ ਇਹਨੂੰ ਬਿਲਕੁਲ ਨਹੀਂ ਪਤਾ ਹੈ ਕਿਸੇ ਤਰ੍ਹਾਂ ਦਾ ਵੀ। ਤੁਸੀਂ ਕਦੇ ਵੀ ਇਹਦਾ ਨਾ ਇਹਦਾ ਨਾ ਇਤਿਹਾਸ ਸੁਣੋ, ਇਹਦਾ ਕਦੇ ਵੀ ਤੋੜ ਮਰੋੜ ਕੇ ਸਾਰਾ ਸਾਹਿਬਜ਼ਾਦਿਆਂ ਦਾ ਸੁਣ ਲਿਓ ਕਦੇ ਤੋਂ, ਸਾਰਾ ਤੋੜ ਮਰੋੜ ਕੇ ਕਰਦਾ ਜੀ।
ਪ੍ਰਚਾਰ ਨਹੀਂ
ਧਨਾਸ ਇੱਕ ਵਾਰੀ ਇਹੀ ਸਾਹਿਬਜ਼ਾਦਿਆਂ ਪਿੱਛੇ ਹੀ ਇੱਕ ਬੰਦੇ ਨੇ ਬਹਿਸ ਕੀਤੀ ਇਹਦੇ ਨਾਲ, ਉੱਥੇ ਵੀ ਇਹਦੀ ਕਟਾਈ ਹੋਣ ਲੱਗੀ ਸੀਗੀ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਜੀ, ਇਹ ਇੱਕ ਨੰਬਰ ਦਾ ਚੋਰ ਹੈ ਜੀ, ਇੱਕ ਨੰਬਰ ਦਾ ਚੋਰ ਹੈ ਇਹ।
ਬਹੁਤ ਵੱਡੇ ਇਲਜ਼ਾਮ ਲਾ ਰਹੇ ਤੁਸੀਂ।
ਹਾਂ ਜੀ।
ਜੇ ਹੁਣ ਤੁਹਾਡੀ ਵੀਡੀਓ ਬਣਾਤੀ, ਤੁਸੀਂ ਇਸ ਤਰੀਕੇ ਦੀਆਂ ਗੱਲਾਂ ਕੱਢ ਕੇ ਲਿਆਏ ਹੋ ਕਿਤੋਂ ਕਿ ਜਾਂ ਆਪਣੇ ਕੋਲ ਤੋਂ ਦੱਸਣੀ ਹੈ?
ਨਹੀਂ ਨਹੀਂ, ਅਸੀਂ ਲਾ ਕੇ ਦੇਵਾਂਗੇ ਜੀ। ਆ ਤੋਗਾ ਗੱਡੀ ਠੀਕ ਕਰਾਈ ਸੀ ਨੇ ਮਿਸਤਰੀਆਂ ਕੋਲੋਂ, ਉਹ ਵਿਚਾਰੇ ਬੜੇ ਸਾਊ ਬੰਦੇ ਆ ਜਿਹੜੇ ਵਰਕਸ਼ਾਪ ਵਾਲੇ ਆ, ਬਹੁਤ ਚੰਗੇ ਬੰਦੇ। ਉਹ ਦਸ ਹਜ਼ਾਰ ਦਾ ਬਿੱਲ ਬਣ ਗਿਆ, ਉਹਨੂੰ ਬਿੱਲ ਨਹੀਂ ਦਿਆ ਇਸਨੇ। ਉਹ ਸਮੋ ਖੁੰਡਾ ਜਿਹਾ ਲੈ ਕੇ ਉਹਨੂੰ ਮਾਰੇ ਵੀ ਤੁਸੀਂ ਕਿਉਂ ਉਹ ਕਰ ਰਹੇ ਆ, ਮੈਂ ਨਹੀਂ ਦੇਣੇ ਪੈਸੇ ਕਹਿੰਦਾ। ਉਹਨਾਂ ਦੇ ਗੈਰੇਜ 'ਚ ਇੱਕ ਗੱਡੀ ਖੜੀ ਸੀਗੀ ਬਹੁਤ ਵਧੀਆ ਚੰਗੀ, ਠੀਕ ਕਰਨ ਵਾਸਤੇ ਆਈ ਹੋਈ ਸੀਗੀ। ਉਹ ਗੱਡੀ ਉਸਨੇ ਉਹਦੀ ਚਾਬੀ ਚੱਕ ਲੈ ਗਿਆ। ਚਾਬੀ ਲੈ ਕੇ ਉਸਨੇ ਕਿਆ ਕੀਤਾ ਫਿਰ ਉਸ ਤੋਂ ਬਾਅਦ ਆਪਣਾ ਚਾਬੀ ਲੈ ਕੇ ਦੂਏ ਤੀਏ ਦਿਨ ਰਾਤ ਨੂੰ ਡਰਾਈਵਰ ਲੈ ਕੇ ਆਇਆ ਜੀ। ਆਪ ਤਾਂ ਖੜ ਗਿਆ ਪਿੱਛੇ, ਉਹ ਡਰਾਈਵਰ ਨੂੰ ਕਹਿੰਦਾ ਮੇਰੀ ਗੱਡੀ ਚੱਕ ਲਿਆ ਯਾਰ, ਕਹਿੰਦਾ ਬਈ ਉੱਥੇ ਖੜਾਈ ਵੀ ਆ, ਠੀਕ ਨਹੀਂ ਕਰੀ ਉਹਨੇ। ਉਹ ਜਦ ਡਰਾਈਵਰ ਉੱਥੇ ਗਿਆ, ਉਹ ਗੱਡੀ ਸਟਾਰਟ ਨਹੀਂ ਹੋਈ। ਦੋ ਚਾਰ ਦਿਨਾਂ ਦੀ ਖੜੀ ਸੀ ਗੱਡੀ, ਸਟਾਰਟ ਨਹੀਂ ਹੋਈ, ਚਲੋ ਛੱਡ ਕੇ ਚਲੇ ਗਿਆ। ਦੂਏ ਦਿਨ ਫਿਰ ਉਹ ਉਹੀ ਡਰਾਈਵਰ ਕਹਿੰਦਾ ਜੀ ਗੱਡੀ ਦੇ ਮਾਲਕ ਨੂੰ ਬੁਲਾਓ ਜੀ, ਮੈਨੂੰ ਚਾਬੀ ਦੇਈ ਸੀ ਰਾਤ ਨੇ, ਬਈ ਮੈਨੂੰ ਪੈਸੇ ਨਹੀਂ ਦਏ ਉਹਨੇ, ਵੀ ਮੈਨੂੰ ਗੱਡੀ ਲਿਆਉਣ ਵਾਸਤੇ ਕਿਹਾ ਸੀ ਕਿ ਪੈਸੇ ਨਹੀਂ ਦਏ। ਕਹਿੰਦਾ ਕੌਣ ਸੀਗਾ? ਕਹਿੰਦਾ ਜੀ ਸਰਦਾਰ ਜੀ ਸੀਗਾ ਇੱਕ, ਉਹਦੇ ਪਾਸ ਆਪਣਾ ਸਰਦਾਰ ਜੀ ਹੈ ਪੱਗ ਜੀ, ਮੈਨੂੰ ਇਹ ਨਹੀਂ ਪਤਾ ਵੀ ਹੈ ਸਿੱਖ ਹੈਗਾ ਕਹਿੰਦਾ। ਉਹਨੇ ਕੈਮਰੇ ਖੋਲ ਕੇ ਦੇਖੇ, ਕੈਮਰਿਆਂ 'ਚ ਦੇਖਿਆ।
ਕਾਰਵਾਈ ਹੋਈ ਸੀ ਦੋਨਾਂ ਦੇ ਉੱਤੇ?
ਕਾਰਵਾਈ ਹੋਈ ਜੀ, ਥਾਣੇ 'ਚ ਮਾਫੀਆ ਮੰਗ ਕੇ ਆਇਆ ਜਿੱਥੇ ਵੀ।
ਅੱਛਾ, ਇੱਕ ਗੱਲ ਹੋਰ ਦੱਸ ਦਿਓ, ਤੁਸੀਂ ਕਹਿ ਰਹੇ ਕਿ ਭੰਡਾਰਾ ਸੀ ਖੇੜੇ ਪਾਤਸ਼ਾਹ ਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ ਕਮੇਟੀ ਕੋਈ ਹੋਰ ਹੈ ਖੇੜੇ ਖੇੜਾ ਕਮੇਟੀ?
ਖੇੜੇ ਦੀ ਕਮੇਟੀ ਹੋਰ ਹੈ ਜੀ।
ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਤੁਸੀਂ ਤਾੜਨਾ ਕੀਤੀ ਹੈ ਕਿ ਤੁਸੀਂ ਅਗਰ ਲੰਗਰ ਛਕਾਣਾ ਸੀ ਸੰਗਤ ਨੂੰ, ਸਾਨੂੰ ਪੁੱਛ ਤਾਂ ਲੈਂਦੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਬਿਨਾਂ ਪੁੱਛੇ ਤੋਂ ਅੰਦਰ ਬਾਹਰ ਤੁਸੀਂ।
ਉਹ ਵੀ ਜਦੋਂ ਕੋਈ ਵੀ ਭੰਡਾਰਾ ਭੰਡੂਰਾ ਹੁੰਦਾ ਅਸੀਂ ਇਕੱਠੇ ਕਰ ਲੈਂਦੇ ਹਾਂ, ਅਸੀਂ ਸਾਰੀ ਰਲ ਕੇ ਇਕੱਠੇ ਹੀ ਹਾਂ ਜੀ ਸਾਰੀ ਅਸੀਂ, ਸਾਡੀ ਜਿਹੜੀ ਕਮੇਟੀ ਹੈ।
ਗਲਤੀ ਮੰਨੀ ਹੈ, ਕੁਤਾਹੀ ਮੰਨੀ ਹੈ ਜਾਂ ਭੁੱਲ ਮੰਨੀ ਹੈ ਤੁਹਾਡੀ ਇਹ ਕਿ ਜਿਹੜੇ ਅੰਦਰ ਜਾ ਕੇ ਬਿਨਾਂ ਸਿਰ ਤੋਂ ਢਕੇ ਤੋਂ ਜਿਹੜੇ ਪ੍ਰਵਾਸੀ ਲੰਗਰ ਛਕ ਰਹੇ ਨੇ, ਬਿਨਾਂ ਜਿਹੜੇ ਪਾ ਵੀ ਆਪ ਰਹੇ ਨੇ?
ਭੁੱਲ ਹੈ ਜੀ, ਨਹੀਂ, ਸਾਡੀ ਨਾ ਭੁੱਲ ਹੈ ਇਹ, ਅਸੀਂ ਥੋੜੇ ਉੱਧਰ ਬਿਜ਼ੀ ਹੋ ਗਏ, ਇੱਥੇ ਕੋਈ ਲੰਗਰ ਵੱਲ ਦੇਖ ਨਹੀਂ ਪਾਇਆ।
ਹਾਂ। ਹਾਂ। ਹੂੰ। ਹੂੰ।
ਇੱਕ ਮੌਸਮ ਖਰਾਬ ਹੋਣੇ ਕਰਕੇ ਇਸ ਕਰਕੇ ਸਾਨੂੰ ਪ੍ਰੋਬਲਮ ਆਈ ਹੈ ਇਹ।
ਹੂੰ।
ਬਾਕੀ ਅੱਗੇ ਤੋਂ ਅਸੀਂ
ਲੱਗਦਾ ਟਾਰਗੇਟ ਕੀਤਾ ਫਿਰ ਤੁਹਾਨੂੰ ਕਿਸੇ ਨੇ?
ਟਾਰਗੇਟ ਕੀਤਾ ਜੀ ਇਸ ਨੇ।
ਹੂੰ।
ਇਸ ਇਹਦਾ ਮਤਲਬ ਕਿਆ ਸੀਗਾ? ਜਾਂ ਸਾਨੂੰ ਦੱਸ ਦਿੰਦਾ ਉਹ, ਸਾਡੇ ਬੱਚੇ ਨਾਲ ਬੈਠੇ ਰੋਟੀ ਖਾ ਰਹੇ ਸੀਗੇ, ਮੁੰਡਾ ਹੈਪੀ ਸੀਗਾ, ਉਹ ਬੈਠਿਆ ਨਾਲ ਉਹਦੇ ਸਾਹਮਣੇ, ਉਹਦੇ ਸਾਹਮਣੇ ਵੀਡੀਓ ਬਣਾ ਰਿਹਾ ਸੀਗਾ ਇਹ।
ਹੂੰ। ਹੂੰ। ਅੱਛਾ ਜੀ।
ਉਹਨੂੰ ਮੁੰਡੇ ਨੂੰ ਦੱਸ ਦਿੰਦਾ ਵੀ ਬਾਈ ਇਸ ਤਰ੍ਹਾਂ ਕਰਕੇ ਗੱਲ ਹੈ, ਜਾਂ ਮੈਨੂੰ ਦੱਸ ਦਿੰਦਾ, ਸਾਨੂੰ ਜਾਣਦਾ ਨਹੀਂ ਉਹ ਚੰਗੀ ਤਰ੍ਹਾਂ।
ਹੂੰ। ਹੂੰ।
ਅਸੀਂ ਵੀ ਖਾੜੇ ਸੁਣਦੇ ਰਹੇ ਤੇ ਤੁਹਾਨੂੰ ਸਿੱਧੀ ਗੱਲ ਦੱਸਾਂ, ਪਰ ਹੁਣ ਮੈਂ ਬਹੁਤ ਸਾਲ ਤੇ ਮੈਂ ਤਾਂ ਨਾ ਜਾਂਦਾ ਨਾ ਆਉਂਦਾ।
ਹੂੰ।
ਇਹ ਸਾਨੂੰ ਫੋਨ ਕਰੀ ਗਿਆ ਮੈਨੂੰ ਬੁਲਾਓ ਇੱਥੇ ਬੁਲਾਓ ਦੋ ਸਾਲ ਤੇ ਤਾਂ ਅਸੀਂ ਬੁਲਾਉਣਾ ਪੈ ਗਿਆ ਸਾਨੂੰ, ਨਹੀਂ ਇਸ ਨੂੰ ਵੜਨ ਨਹੀਂ ਦਿੰਦੇ ਉਰੇ ਪਿੰਡ 'ਚ ਨਹੀਂ ਵੜਨ।
ਹੂੰ। ਅੱਛਾ, ਹੁਣ ਤੁਹਾਡਾ ਲੰਗਰ ਹਾਲ ਦਾ ਕੰਮ ਚੱਲ ਰਿਹਾ ਇੱਥੇ, ਹੁਣ ਕੌਣ ਲਾਏ ਹੋਏ ਮਿਸਤਰੀ ਇੱਥੇ?
ਹਾਂਜੀ ਹਾਂਜੀ,
ਲੇਬਰ ਕਿਹੜੀ ਲਾਈ ਹੋਈ ਤੁਸੀਂ?
ਲੇਬਰਾਂ ਲੱਗੀ ਹੋਈ ਜੀ ਸਾਡੀ, ਪ੍ਰਵਾਸੀ ਪ੍ਰਵਾਸੀ ਮਜ਼ਦੂਰ ਆ ਜੀ।
ਪ੍ਰਵਾਸੀ ਆ ਹੁਣ ਵੀ?
ਆਹ ਸਿਰ ਢੱਕੇ ਹੋਏ ਸਾਰਿਆਂ ਦੇ,
ਆਹ ਤੁਸੀਂ ਦੇਖੋ ਕਿ ਇਹ ਪ੍ਰਵਾਸੀ ਨੇ ਜਿਹੜੇ ਹੁਣ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਰ ਰਹੇ ਨੇ।
ਸਾਰਿਆਂ ਦੇ ਸਿਰ ਢੱਕੇ ਹੋਏ ਜੀ ਕੰਮ।
ਤਾਂ ਦੱਸਿਆ ਜਾ ਰਿਹਾ ਕਿ ਪੂਰੀ ਮਰਿਆਦਾ ਦੇ ਨਾਲ ਗੁਰਦੁਆਰਾ ਸਾਹਿਬ ਦਾ ਕੰਮ ਕਰਵਾਇਆ ਜਾ ਰਿਹਾ ਹੈ। ਉਦੋਂ ਵੀ ਲੰਗਰ ਹਾਲ ਦਾ ਕੰਮ ਚੱਲ ਰਿਹਾ ਸੀ, ਇਹ ਜਗ੍ਹਾ ਮੁੱਲ ਲੈ ਕੇ ਹੋਰ ਮੰਜ਼ਿਲ ਜਿਹੜੀ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੇ ਬਣਾਈ ਹੈ। ਪਰ ਕਈ ਵਾਰ ਕੀ ਹੁੰਦਾ ਹੈ, ਵੀਡੀਓ ਦੇ ਵਿੱਚ ਦਿਖਾਇਆ ਕੁਝ ਹੋਰ ਜਾਂਦਾ ਹੈ, ਨਿਕਲਦਾ ਕੁਝ ਹੋਰ ਹੈ। ਇਸੇ ਸਪਸ਼ਟੀਕਰਨ ਨੂੰ ਲੈ ਕੇ ਡੱਡੂ ਮਾਜਰਾ ਗੁਰੂ ਨਾਨਕ ਗੁਰਦੁਆਰਾ ਸਾਹਿਬ ਨੇ ਉੱਥੇ ਪਹੁੰਚੇ ਹਾਂ, ਕਮੇਟੀ ਤੋਂ ਕੋਈ ਜਾਣਕਾਰੀ ਦੇ ਰਹੇ। ਅੱਛਾ, ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਵੀ ਕਿਤੇ ਲੰਗਰ ਹਾਲ ਦੇ ਵਿੱਚ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਉੱਪਰ ਮੱਥਾ ਟੇਕਣ ਜਾਣਾ ਹੈ ਕਿਸੇ ਵੀ ਸੰਗਤ ਨੇ, ਤਾਂ ਬਾਹਰ ਕਈ ਵਾਰ ਪਲਕਾਂ ਜਾਂ ਫਿਰ ਆਪਾਂ ਕੋਈ ਇਸ ਤਰੀਕੇ ਦੇ ਕੱਪੜੇ ਰੱਖ ਦਿੰਦੇ ਆ ਕਿ ਉਹ ਸਿਰ ਢੱਕੇ, ਕੋਈ ਮੋਨਾ ਬੰਦਾ ਹੈ, ਤਾਂ ਕੋਈ ਦਾ ਪ੍ਰਬੰਧ ਹੈ?
ਹਾਂਜੀ ਹਾਂਜੀ, ਆਹ ਦੇਖੋ ਜੀ, ਹਾਂ ਆਹ ਦੇਖੋ ਜੀ ਸਾਹਮਣੇ ਪਈਆਂ ਜੀ ਸਾਡੇ, ਹਾਂ ਇਹ ਨਾਲ ਪਈਆਂ ਜੀ ਸਾਡੇ, ਕੋਈ ਐਸੀ ਗੱਲ ਨਹੀਂ ਜੀ।
ਹਾਂ ਹਾਂ। ਅੱਛਾ, ਆਹ ਤੁਸੀਂ ਬਾਹਰ ਰੱਖੀਆਂ ਹੋਈਆਂ, ਇਹਦੇ ਵਿੱਚ ਕੋਈ ਮੋਨਾ ਬੰਦਾ ਆਵੇ ਜਿਹੜਾ ਸਿਰ ਸਿਰ ਢੱਕ ਕੇ ਜਾਊਗਾ।
ਹਾਂ ਹਾਂਜੀ ਹਾਂਜੀ, ਹਾਂ ਉਹ ਸਿਰ ਢੱਕ ਕੇ ਜਾਊਗਾ ਜੀ ਉੱਪਰ, ਉੱਪਰ ਵੀ ਦਰਬਾਰ 'ਚ ਮੱਥਾ ਟੇਕਣ ਜਾਣਾ ਜਿਸ ਨੇ, ਉਹ ਸਿਰ ਢੱਕੇ ਦੇ ਬਗੈਰ ਨਹੀਂ ਜਾਏਗਾ।
ਹਾਂ।
ਉੱਪਰ ਵੀ ਪਏ ਆ ਸਾਡੇ ਕੋਲ ਰੱਖੇ ਹੋਏ।
ਅੱਛਾ, ਦੋ ਜਗ੍ਹਾ ਰੱਖੇ ਹੋਏ।
ਹਾਂਜੀ ਸਾਡੀ, ਹਾਂ ਸਾਡੀ ਕਮੇਟੀ ਦਾ ਬਹੁਤ ਜਿਹੜਾ ਪ੍ਰਬੰਧ ਹੈ ਦਰਬਾਰ ਸਾਹਿਬ ਦਾ, ਜਿਹੜੀ ਮਰਿਆਦਾ ਹੈ, ਅਸੀਂ ਮਰਿਆਦਾ ਦੇ ਅਨੁਸਾਰ ਚੱਲਦੇ ਹਾਂ, ਪਰ ਇਹ ਸਾਡੇ ਤੇ ਬੜਾ ਬੜਾ ਇਲਜ਼ਾਮ ਲਾਇਆ ਗਿਆ ਸਾਡੇ ਸਾਡੇ ਗੁਰਦੁਆਰਾ ਸਾਹਿਬ ਤੇ।
ਹੂੰ। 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 ਅੱਗੇ ਪਹਿਲਾਂ ਤਾਂ ਨਹੀਂ ਕਦੇ ਗਲਤੀ ਹੋਈ ਇੱਦਾਂ ਦੀ?
ਨਹੀਂ ਜੀ ਨਹੀਂ, ਕਦੇ ਹੋਈ ਓ ਨਹੀਂ ਜੀ, ਕਦੇ ਸੱਚ ਤੇ ਦੀ ਗੱਲ ਨਹੀਂ ਜੀ, ਅੱਗੇ ਤੋਂ ਕੋਈ ਗਲਤੀ ਨਹੀਂ ਹੋਊਗੀ।
ਗਲਤੀ ਅੱਗੇ ਤਾਂ ਨਹੀਂ ਹੋਏਗੀ ਕਦੀ?
ਇਹ ਅਸੀਂ ਹਾਂ ਜੀ ਹਾਂ ਅਸੀਂ ਹਾਂ ਜੀ ਹਾਂ ਜੀ, ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਬਈ ਸਾਡੇ ਗੁਰਦੁਆਰਾ ਸਾਹਿਬ 'ਚ ਅੱਗੇ ਤੋਂ ਇਹ ਕੰਮ ਕਦੇ ਨਹੀਂ ਹੋਊਗਾ ਜੀ, ਨਾ ਪਹਿਲੇ ਕਦੀ ਹੋਇਆ ਸਾਡੇ, ਇਹ ਫਸਟ ਵਾਰੀ ਹੋਇਆ ਜੀ, ਨਾ ਅੱਗੇ ਨੂੰ ਹੋਊਗਾ।
ਇਹ ਪੂਰਾ ਤੁਸੀਂ ਹੁਣ ਸਬਕ ਲੈ ਲਿਆ ਇੱਕ ਤਰ੍ਹਾਂ ਦਾ। ਹੂੰ। ਹੂੰ। ਹਾਂ। ਹੂੰ।
ਅਸੀਂ ਪੂਰੀ ਮਰਿਆਦਾ ਦੇ ਨਾਲ, ਪੂਰੀ ਮਰਿਆਦਾ ਦੇ ਨਾਲ ਅਸੀਂ ਉਹ ਕਰਾਂਗੇ ਜੋ ਵੀ ਸਾਡਾ ਲੰਗਰ।
ਹੂੰ। ਹੂੰ। ਅੰਦਰ ਇਹ ਪੂਰਾ ਸਤਿਕਾਰ ਹੈ ਮਹਾਰਾਜ ਦਾ।
ਹਾਂਜੀ ਹਾਂ
ਹਾਂਜੀ ਹਾਂਜੀ ਹਾਂਜੀ, ਸਾਰੀ ਸੇਵਾ ਕਰਦੇ ਹਾਂ ਬਿਲਕੁਲ, ਜਿਸ ਤਰ੍ਹਾਂ ਜਿਸ ਤਰ੍ਹਾਂ ਵੱਧ ਤੋਂ ਵੱਧ ਸਤਿਕਾਰ ਕਰ ਸਕਦੇ ਹਾਂ, ਜਿੰਨਾ ਸਾਡਾ ਤਾਣ ਲੱਗ ਸਕਦਾ ਹੈ ਮਹਾਰਾਜ ਦੇ ਸਤਿਕਾਰ ਵਾਸਤੇ ਉਹਨਾਂ ਅਸੀਂ ਲਾਇਆ ਹੋਇਆ।
ਹੂੰ।
ਹੋਰ ਅਸੀਂ ਨਾ ਮਹਾਰਾਜ ਸਾਡੀ ਸੇਵਾ ਲਾਉਂਗੇ, ਅਸੀਂ ਵੱਧ ਤੋਂ ਵੱਧ ਸੇਵਾ ਕਰੂੰਗੇ।
ਅੱਛਾ, ਇੱਥੇ ਸ਼ਹਿਰ ਸ਼ਹਿਰ ਵਸ ਗਿਆ ਤੁਹਾਡਾ ਡੱਡੂ ਮਾਜਰਾ, ਪਿੰਡ ਨਹੀਂ ਰਿਹਾ, ਹੁਣ ਸ਼ਹਿਰ ਬਣ ਗਿਆ।
ਹਾਂਜੀ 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 ਹਾਂਜੀ
ਹਰ ਪ੍ਰਾਂਤ ਤੋਂ ਇਸ ਜਗ੍ਹਾ ਉੱਤੇ ਲੋਕ ਆਏ ਹੋਏ ਨੇ, ਪ੍ਰਵਾਸੀ ਵੀ ਨੇ, ਹੋਰ ਸਟੇਟਾਂ ਤੋਂ ਵੀ ਨੇ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਰੋਜ਼ਾਨਾ ਤੁਸੀਂ ਸਮਝਾਉਂਦੇ ਵੀ ਹੋ ਕਥਾ ਦੇ ਵਿੱਚ ਕਿ ਭਾਈ ਸਿਰ ਢੱਕ ਕੇ ਆਇਆ ਕਰੋ ਜਾਂ ਬਾਹਰ ਕੋਈ ਸੇਵਾਦਾਰ ਖੜਾ।
ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਗੁਰਦੁਆਰੇ 'ਚ ਨਾ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਹੈ, ਉਹ ਸਵੇਰੇ ਵੀ ਆਉਂਦੇ ਆ, ਸ਼ਾਮ ਨੂੰ ਆਉਂਦੇ, ਸਿਰ ਢੱਕ ਕੇ ਮੱਥਾ ਟੇਕਦੇ ਆ।
ਹੂੰ। ਹਾਂ। ਹੂੰ। ਹੂੰ। ਹੂੰ।
ਅਸੀਂ ਤਾਂ ਇਹੀ ਮਹਾਰਾਜ ਦੀ ਕਿਰਪਾ ਅੱਗੇ ਕਰਦੇ ਆ ਵੀ ਇਹ ਬੱਚੇ ਪ੍ਰਵਾਸੀ ਇੱਥੇ ਆ ਕੇ ਸਾਡੇ ਦਰਬਾਰ ਸਾਹਿਬ 'ਚ ਮੱਥਾ ਟੇਕਦੇ ਆ ਆ ਕੇ, ਬਕਾਇਦਾ ਮਰਿਆਦਾ ਅਨੁਸਾਰ, ਇਹ ਨਹੀਂ ਹੈ ਕਿ ਵੀ ਆਏ ਮੱਥਾ ਟੇਕ ਕੇ ਭੱਜ ਗਏ ਨਾ, ਉਹ ਬੈਠਦੇ ਆ, ਸਵੇਰੇ ਵੀ ਕੀਰਤਨ ਸੁਣਨਾ ਨਾ, ਸ਼ਾਮ ਨੂੰ ਵੀ ਕੀਰਤਨ ਸੁਣਨਾ।
ਹੂੰ। ਹੂੰ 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 ਹੂੰ
ਤੁਸੀਂ ਬੇਸ਼ੱਕ ਆ ਕੇ ਦੇਖ ਲਓ, ਦੋ ਟਾਈਮ ਪਲਕਾਂ ਰੱਖੀਆਂ ਹੋਈਆਂ ਆ, ਜਿਹੜੇ ਰੋਡੇ ਆ ਬੱਚੇ ਉਹ ਪਲਕਾਂ ਬੰਨ੍ਹ ਕੇ ਸਿਰ ਤੇ ਫੇਰ ਬੈਠਦੇ ਆ ਇੱਥੇ ਮੱਥਾ ਟੇਕ।
ਹੂੰ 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 ਚਲੋ, ਜਿਹੜੀ ਇਹ ਭੁੱਲ ਹੋਈ ਹੈ ਇਸ ਨੂੰ ਲੈ ਕੇ ਹੁਣ ਗੁਰੂ ਸਾਹਿਬ ਦੇ ਅੱਗੇ ਪੂਰੀ ਕਮੇਟੀ ਮਾਫੀ ਮੰਗ ਰਹੀ ਹੈ ਜੀ ਕਿ ਤਾਂ ਸਾਡੇ ਤੋਂ ਭੁੱਲ ਹੋਈ ਹੈ, ਕਿ ਮਾਫੀ ਮੰਗਣ ਵਾਲਾ ਤੇ ਦੇਣ ਵਾਲਾ ਸਭ ਤੋਂ ਵੱਡਾ ਹੁੰਦਾ ਹੈ, ਮਹਾਰਾਜ ਸਭ ਨੂੰ ਮਾਫੀ ਦਿੰਦੇ ਨੇ।
ਹਾਂਜੀ ਹਾਂਜੀ, ਅਸੀਂ ਮਾਫੀ ਮੰਗਦੇ ਹਾਂ। ਹਾਂਜੀ
ਤੇ ਤੁਹਾਡੇ ਵੱਲੋਂ ਹੋਈ ਹੈ ਕੋਈ ਜੀ ਇਸ ਤਰੀਕੇ ਨਾਲ ਮਾਫੀ ਹੁਣ?
ਠੀਕ ਹੈ ਜੀ। ਹਾਂਜੀ, ਅਸੀਂ ਆਪ ਮੰਗਦੇ ਹਾਂ ਜੀ ਮਾਫੀ, ਅਸੀਂ ਤਾਂ ਆਪ ਮਾਫੀ ਮੰਗਦੇ ਹਾਂ ਜੀ ਵੀ ਸੱਚੇ ਪਾਤਸ਼ਾਹ ਸਾਤੋਂ ਇਹੋ ਜਿਹਾ ਕੰਮ ਨਾ ਹੋਣ ਲਈ ਅੱਗੇ ਵਾਸਤੇ
ਅਸੀਂ ਮੰਗਦੇ ਜੀ ਮਾਫੀ, ਅੱਗੇ ਵਾਸਤੇ ਅਸੀਂ ਕੋਈ ਭੁੱਲਣਾ ਹੋਵੇ।
ਬਿਲਕੁਲ, ਇਹ ਇਹ ਚੌਕਸੀ ਵੀ ਹੋ ਜਾਂਦੀ ਹੈ।
ਸਾਡੀ ਕਮੇਟੀ ਤੇ ਕੋਈ ਕੋਈ ਉਹ ਨਾ।
ਕਈ ਵਾਰ ਇਸ ਤਰੀਕੇ ਦੀਆਂ ਵੀਡੀਓ ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ। ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰੀਕੇ ਦੀ ਘਟਨਾ ਨਾ ਵਾਪਰੇ, ਤਾਂ ਉਸ ਤੋਂ ਪਹਿਲਾਂ ਇਹ ਵੀਡੀਓ ਨੇ ਬਹੁਤ ਲੋਕਾਂ ਨੂੰ ਸਿਖਾ ਦਿੱਤਾ ਹੈ। ਵਾਇਰਲ ਬਹੁਤ ਹੋ ਰਹੀ ਹੈ ਵੀਡੀਓ। ਤੇ ਲੰਗਰ ਹਾਲ ਦੀ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ, ਜਿੱਥੇ ਕਿ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਹਾਲ ਦੇ ਵਿੱਚ ਬਕਾਇਦਾ ਲਿਖ ਕੇ ਲਾਇਆ ਹੋਇਆ ਹੈ ਕਿ ਇਸ ਜਗ੍ਹਾ ਦੇ ਉੱਤੇ ਲੰਗਰ ਸਿਰ ਢੱਕ ਕੇ ਛਕੋ ਜੀ। ਆ ਦੋਨੇ ਪਾਸੇ ਤੁਸੀਂ ਦੇਖੋ ਕਿ ਆ ਵੀ ਤੇ ਦੂਜੇ ਪਾਸੇ ਪਿੱਲਰ ਦੇ ਦੂਜੇ ਪਾਸੇ ਵੀ, ਤਾਂ ਦੋਨੇ ਪਾਸੇ ਤੁਸੀਂ ਦੇਖੋ ਕਿ ਪਿੱਲਰ ਦੇ ਉੱਤੇ ਲਿਖਿਆ ਹੋਇਆ ਹੈ। ਤਾਂ ਇਸੇ ਨੂੰ ਲੈ ਕੇ ਹਰ ਤਰੀਕੇ ਦੀ ਹਦਾਇਤ ਲਿਖੀ ਹੋਈ ਹੈ, ਝੂਠ ਨਾ ਛੱਡੋ, ਉਹ ਵੀ ਜਿਹੜੀ ਲਿਖੀ ਹੋਈ ਹੈ। ਤਾਂ ਇਸ ਨੂੰ ਲੈ ਕੇ ਹੋਰ ਵੀ ਪ੍ਰਬੰਧਕ ਕਮੇਟੀਆਂ ਨੂੰ ਅਪੀਲ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਮਰਿਆਦਾ ਦਾ ਧਿਆਨ ਰੱਖਿਆ ਕਰੋ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ 'ਚ ਇਦਾਂ ਦੀਆਂ ਵੀਡੀਓ ਹੋਰ ਵਾਇਰਲ ਨਾ ਹੋਣ, ਕਿਉਂਕਿ ਸਿੱਖ ਧਰਮ ਦੀ ਬਦਨਾਮੀ ਹੁੰਦੀ ਹੈ। ਸਿੱਖ ਧਰਮ ਨੂੰ ਲੈ ਕੇ ਕਈ ਵਾਰ ਬਹੁਤ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਨੇ। ਕਈ ਵਾਰ ਵੀਡੀਓ ਦੇ ਵਿੱਚ ਦਿਖਾਇਆ ਕੁਝ ਹੋਰ ਜਾਂਦਾ, ਨਿਕਲਦਾ ਕੁਝ ਹੋਰ ਹੈ। ਇਹਨਾਂ ਨੂੰ ਦੱਸਿਆ ਗਿਆ ਕਿ ਸਾਡੇ ਪਿੰਡ ਦੇ ਵਿੱਚ ਕੁਸ਼ਤੀ ਦੰਗਲ ਸੀ, ਕੁਸ਼ਤੀ ਦੰਗਲ ਦੇ ਹੋਣ ਕਾਰਨ ਪੂਰੀ ਪ੍ਰਬੰਧਕ ਕਮੇਟੀ ਉਸ ਪਾਸੇ ਵਿਅਸਤ ਹੋ ਗਈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਖੇੜਾ ਪਾਤਸ਼ਾਹ ਜੋ ਕਿ ਪਿੰਡ ਦੇ ਵਿੱਚ ਖੇੜਾ ਹੁੰਦਾ ਹੈ, ਉਸ ਦਾ ਲੰਗਰ ਸੀ, ਭੰਡਾਰਾ ਜਿਸ ਨੂੰ ਕਹਿ ਦਿੰਦੇ ਆ, ਭੰਡਾਰਾ ਸੀ, ਜਿਸ ਨੂੰ ਲੈ ਕੇ ਪਹਿਲਾਂ ਵੀ ਪਿੰਡ ਦੇ ਵਿੱਚ ਜੋ ਭੰਡਾਰਾ ਹੁੰਦਾ ਹੈ ਉਹ ਰੋਡ ਦੇ ਵਿੱਚ ਜਾਂ ਗਲੀ ਦੇ ਵਿੱਚ ਛਕਾਇਆ ਜਾਂਦਾ ਹੈ। ਮੌਸਮ ਖਰਾਬ ਹੋਣ ਕਾਰਨ ਜੋ ਖੇੜਾ ਪ੍ਰਬੰਧਕ ਕਮੇਟੀ ਦੇ ਸੇਵਾਦਾਰ ਨੇ ਉਹਨਾਂ ਤੁਹਾਨੂੰ ਇਹ ਕਹਿ ਦਿੱਤਾ ਕਿ ਗੁਰੂ ਘਰ ਦਾ ਲੰਗਰ ਹਾਲ ਦੇ ਵਿੱਚ ਚਲੇ ਜਾਓ, ਉੱਥੇ ਜਾ ਕੇ ਜਿਹੜਾ ਮੌਸਮ ਖਰਾਬ ਹੋਣ ਕਾਰਨ ਉੱਥੇ ਬਚਾਅ ਹੋ ਸਕਦਾ। ਪਰ ਜੋ ਸੰਗਤਾਂ ਆਈਆਂ ਹੋਈਆਂ ਸੀ ਲੰਗਰ ਛਕਣ ਵਾਸਤੇ, ਉਹਨਾਂ ਨੇ ਮੌਸਮ ਖਰਾਬ ਹੋਣ ਕਾਰਨ ਦੱਸਿਆ ਜਾਏ ਕਿ ਜਲਦਬਾਜ਼ੀ ਵਿੱਚ ਲੰਗਰ ਹਾਲ ਦੇ ਵਿੱਚ ਵੜ ਜਾਂਦੇ ਨੇ। ਉਸ ਤੋਂ ਬਾਅਦ ਬਿਨਾਂ ਸਿਰ ਢੱਕੇ ਤੋਂ ਜਿਹੜੀ ਪੂਰੀ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਆਣ ਕੇ ਇੱਕ ਵਿਅਕਤੀ ਨੇ ਇਸ ਚੀਜ਼ ਦੀ ਵੀਡੀਓ ਬਣਾਈ, ਉਹ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ। ਪ੍ਰਬੰਧਕ ਕਮੇਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਉਸਦਾ ਆਪਣਾ ਵੀ ਕਰੈਕਟਰ ਠੀਕ ਨਹੀਂ, ਪਰ ਉਹ ਹੋਰ ਨੂੰ ਕੀ ਸਬਕ ਦੇਗਾ। ਪਰ ਬਹੁਤ ਚੀਜ਼ਾਂ ਹੁੰਦੀਆਂ ਨੇ, ਕੋਈ ਸਿਖਾਉਣ ਵਾਸਤੇ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਲੈ ਕੇ ਪ੍ਰਬੰਧਕ ਕਮੇਟੀ ਨੇ ਇਹ ਭੁੱਲ ਮੰਨੀ ਹੈ। ਅੱਗੇ ਗੁਰੂ ਸਾਹਿਬ ਮਹਾਰਾਜ ਮਾਫ ਕਰਨ ਵਾਲੇ ਨੇ, ਹੋਰ ਵੀ ਗੁਰਦੁਆਰਾ ਸਾਹਿਬ ਦੀ ਇੱਦਾਂ ਦੀ ਘਟਨਾ ਨਾ ਵਾਪਰੇ। ਇਸ ਵੀਡੀਓ ਨੂੰ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਿਓ। ਜਿਹੜੀ ਵੀਡੀਓ ਪ੍ਰਵਾਸੀਆਂ ਵਾਲੀ ਵਾਇਰਲ ਕੀਤੀ ਜਾ ਰਹੀ ਹੈ, ਉਸ ਵੀਡੀਓ ਨੂੰ ਕਿਤੇ ਨਾ ਕਿਤੇ ਲਗਾਮ ਲਗਾਈ ਜਾਵੇ, ਰੋਕ ਲਗਾਈ ਜਾਵੇ, ਕਿਉਂਕਿ ਸਿੱਖ ਧਰਮ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ। ਇੱਦਾਂ ਦੀ ਵੀਡੀਓ ਦੇ ਨਾਲ ਹੋਰ ਵੀ ਲੋਕਾਂ ਦੀ ਸ਼ਰਧਾ ਟੁੱਟ ਜਾਂਦੀ ਹੈ, ਹੋਰ ਵੀ ਪ੍ਰਬੰਧਕ ਕਮੇਟੀਆਂ ਨੂੰ ਹੋਰ ਤਰੀਕੇ ਦੀ ਨਜ਼ਰ ਨਾਲ ਦੇਖਣਾ ਲੋਕ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।